ਦੌੜ ਜਾਊਗਾ, ਠੀਕ ਹੈ ਨਾ? ਤੇ ਹੁਣ ਇੱਥੇ ਪਰਮੇਸ਼ਰ ਜੀ ਕਹਿੰਦਾ ਆ, ਸਾਰੀਆਂ ਕੌਮਾਂ ਨੂੰ ਚੇਲੇ ਬਣਾਓ, ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ, ਭੂਤਾਂ ਨੂੰ ਕੱਢੋ, ਮੁਰਦਿਆਂ ਨੂੰ ਜਿਵਾਲੋ, ਲੰਗੜਿਆਂ ਨੂੰ ਚਲਾਓ, ਮੈਂ ਯੁੱਗ ਦੇ ਅੰਤ ਤੱਕ ਤੁਹਾਡੇ ਕੀ ਨਾਲ ਹਾਂ। ਸਾਰੇ ਬੋਲੋ ਹਾਲੇਲੂਇਆ। ਸ਼ੈਤਾਨ ਨੂੰ ਜਦੋਂ ਇਸ ਗੱਲ ਬਾਰੇ ਪਤਾ ਲੱਗਾ ਸੀਗਾ ਵੀ ਇਹਨਾਂ ਨੇ ਮਤਲਬ ਇਹਨਾਂ ਸਾਰਿਆਂ ਨੇ ਕੀ ਕਰਨਾ ਹੈ? ਤਕੜੇ ਹੋਣਾ ਹੈ। ਇਹਨਾਂ ਸਾਰਿਆਂ ਨੇ ਭੂਤ ਕੱਢਣ ਲੱਗ ਪੈਣਾ, ਇਹਨਾਂ ਸਾਰਿਆਂ ਨੇ ਲੋਕਾਂ ਨੂੰ ਚੰਗਾ ਕਰਨਾ, ਇਹਨਾਂ ਸਾਰਿਆਂ ਨੇ ਲੋਕ ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਸੁਣਨਾ, ਇਹਨਾਂ ਦੇ ਅੰਦਰ ਤਾਕਤ ਆ ਜਾਣੀ ਆ, ਠੀਕ ਹੈ ਨਾ? ਤਾਂ ਇਸ ਕਰਕੇ ਉਹ ਹਮਲੇ ਕਰਦਾ ਆ ਔਰ ਪਰਮੇਸ਼ਵਰ ਨੇ ਤੁਹਾਨੂੰ ਬਲਵਾਨ ਬਣਨ ਲਈ ਬਣਾਇਆ, ਤਕੜੇ ਕਰਨ ਲਈ ਬੁਲਾਇਆ ਹੈਗਾ ਆਪਣੇ ਕੋਲ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਪਹਿਲਾਂ ਪਾਸਟਰ ਨੂੰ ਨਹੀਂ ਕਿਹਾ ਤੁਸੀਂ ਜਾਓ, ਠੀਕ ਹੈ ਨਾ, ਤੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ। ਤੇ ਆਪਾਂ ਉੱਥੇ ਨਹੀਂ ਰਹਿਣਾ ਹੈਗਾ, ਆਪਾਂ ਅੱਗੇ ਵਧਣਾ ਹੈਗਾ। ਪ੍ਰਭੂ ਦੇ ਅੱਗੇ ਕਹਿਣਾ, ਪ੍ਰਭੂ ਯਿਸੂ ਦੇ ਕੋੜੇ ਖਾਣ ਨਾਲ ਮੈਂ ਚੰਗਾ ਚੁੱਕਾ ਹਾਂ, ਮੇਰਾ ਬੁਖਾਰ ਉਤਰ ਚੁੱਕਾ ਆ, ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੈਂ ਨਵੀਂ ਸ੍ਰਿਸ਼ਟੀ ਹਾਂ, ਠੀਕ ਹੈ ਨਾ? ਤੇ ਲਿਖਿਆ ਕਿ ਸਾਡੇ ਜੀਭ ਦੇ ਵਿੱਚ ਪਾਵਰ ਹੈਗੀ ਹੈ, ਜੇ ਆਪਾਂ ਦੁਆ ਪ੍ਰਾਰਥਨਾ ਕਰਦੇ ਹਾਂ, ਸਾਡੀ ਜੀਭ ਵਿੱਚ ਪਾਵਰ ਹੈਗੀ ਹੈ, ਠੀਕ ਹੈ ਨਾ? ਸਾਰੇ ਬੋਲੋ ਹਾਲੇਲੂਇਆ। ਠੀਕ ਹੈ। ਅੱਗੇ ਆਪਾਂ ਅਸੀਂ ਪ੍ਰਭੂ ਨੂੰ ਨਹੀਂ ਮੰਨਦੇ ਸੀਗੇ, ਯਿਸੂ ਨੂੰ ਨਹੀਂ ਮੰਨਦੇ ਸੀਗੇ, ਆਪਾਂ ਜੋ ਆਪਣੇ ਮੂੰਹ 'ਚ ਆਇਆ ਬੋਲੀ ਜਾਂਦੇ ਸੀਗੇ। ਹੁਣ ਆਪਾਂ ਮਸੀਹ ਦੇ ਵਿੱਚ ਹੈਗੇ ਹਾਂ, ਠੀਕ ਹੈ? ਤੇ ਸਾਡੇ ਮੂੰਹ ਦੇ ਵਿੱਚ ਸ਼ਕਤੀ ਆ, ਮੂੰਹ ਦੇ ਵਿੱਚ ਪਾਵਰ ਆ, ਦੂਸਰੇ ਨੂੰ ਆਸ਼ੀਸ਼ ਹੀ ਦੇਣੀ ਹੈ, ਦੂਸਰੇ ਨੂੰ ਸ਼ਰਾਪ ਨਹੀਂ ਦੇਣਾ ਹੈਗਾ, ਠੀਕ ਹੈ ਨਾ? ਤੇ ਇਸੇ ਲਈ ਜੋ ਤੁਸੀਂ ਕਹੋਗੇ ਹੋਏਗਾ। ਜੇ ਤੁਸੀਂ ਕਹੋਗੇ ਮਤਲਬ ਸ਼ੈਤਾਨ ਯਿਸੂ ਦੇ ਨਾਮ ਨਾਲ ਦੌੜ ਜਾ ਇੱਥੋਂ, ਉਹ ਦੌੜ ਜਾਏਗਾ। ਯਿਸੂ ਦੇ ਨਾਮ ਨਾਲ ਭੱਜ ਜਾ, ਉਹ ਚਲਾ ਜਾਏਗਾ। ਸਾਰੇ ਬੋਲੋ।